ਤਾਬਿਆ ਗੁਰੂ ਸਾਹਿਬ ਦੀ ਰਹਿ ਗਏ ਭਾਈ ਸਾਹਿਬ ਇਕੱਲੇ ਐ।
ਭੱਜੇ ਫਿਰਦੇ ਨੌਕਰ ਚਾਕਰ ਸਭ ਦੀ ਕਰਦੇ ਵਧ ਕੇ ਖਾਤਰ। ਬੁੱਢੜਾ ਬਲਗਮ ਸਿੱਟਦਾ ਆਇਆ, ਫੜ ਕੇ ਧੂਪ ਦੇਣ ਲਈ ਭਾਇਆ, ਉਹ ਵੀ ਬੋਲਾ ਕੰਨਾਂ ਦਾ। ਉਧਰ ਬੜਾ ਧਮੱਚੜ ਪਾਇਆ ਚੌਂਤੇ ਉੱਤੇ ਰੰਨਾਂ ਦਾ।
ਤੜਕੇ ਲੱਗਦੇ ਸਬਜ਼ੀਆਂ ਦਾਲਾਂ ਸੁੱਟੀਆਂ ਖਾਣ ਪੀਣ ਤੇ ਲਾਲਾਂ। ਸੇਵਾ ਦੀ ਥਾਂ ਚਮਚਾਗੀਰੀ ਕਰੇ ਵਿਖਾਵਾ ਕਿਵੇਂ ਅਮੀਰੀ ਕਰਦੇ ਕੰਮ ਅਵੱਲੇ ਐ। ਤਾਬਿਆ ਗੁਰੂ ਸਾਹਿਬ ਦੀ ਰਹਿ ਗਏ ਭਾਈ ਸਾਹਿਬ ਇਕੱਲੇ ਐ।
ਹੋਈ ਸ਼ਾਮ ਵਰਤ ਗਏ ਭਾਣੇ, ਲਾਗੇ ਕਮਰਾ ਚੱਲਦੇ ਗਾਣੇ। ਚੱਲਦਾ ਟੀਵੀ ਤੇ ਲਸ਼ਕਾਰਾ, ਇਕੱਠਾ ਮੇਲ ਹੋ ਗਿਆ ਸਾਰਾ, ਬੁੜੀਆਂ ਧੌਣ ਹਲਾਵਣ ਜੀ। ਉਂਝ ਤਾਂ ਲਾਊਡ ਸਪੀਕਰ ਲਾ ਕੇ ਪਿੰਡ ਨੂੰ ਪਾਠ ਸੁਣਾਵਣ ਜੀ।
ਕਲਯੁਗ ਜੋਰ ਜੋਰ ਦੀ ਹੱਸੇ ਦਿਸਦੇ ਸ਼ਰਮ ਧਰਮ ਸਭ ਨੱਸੇ। ਏਦੂ ਨਾਹੀ ਪਾਠ ਕਰਾਉਂਦੇ ਪਾਪ ਨਾ ਸਿਰ ਦੇ ਉੱਤੇ ਚੜਾਉਂਦੇ ਹਉਮੈ ਦਬਲੇ ਥੱਲੇ ਐ। ਤਾਬਿਆ ਗੁਰੂ ਸਾਹਿਬ ਦੀ ਰਹਿ ਗਏ ਭਾਈ ਸਾਹਿਬ ਇਕੱਲੇ ਐ।
ਹੋ ਗਿਆ ਟਾਈਮ ਰੌਲ ਦਾ ਪੂਰਾ, ਮਾਰਿਆ ਭਾਈ ਸਾਹਿਬ ਕੰਗੂਰਾ। ਪੂਰਾ ਧਿਆਨ ਕਿਸੇ ਨਾ ਕੀਤਾ, ਗੁੱਸੇ ਵਿੱਚ ਸੀ ਭਰਿਆ ਪੀਤਾ, ਹੁਣ ਤਾਂ ਮਸਾਂ ਹੀ ਬਹਿੰਦਾ ਸੀ। ਸੋਤੀ ਬਾਣੀ ਨਾਲੋਂ ਟੁੱਟ ਗਈ, ਬਿੰਦ ਬਿੰਦ ਪਾਸੇ ਲੈਂਦਾ ਸੀ।
ਘੰਟਾ ਪਾਠੀ ਲੇਟ ਕਰਾਇਆ ਆਪੇ ਪਾਣੀ ਪਾ ਕੇ ਨਹਾਇਆ। ਉਸਲ ਵਟੇ ਜਾ ਪੀਆ ਲੈਂਦਾ ਰਾਮ ਨਾ ਬਹਿ ਜਾਣ ਇੱਕ ਕਹਿੰਦਾ।